ਸਸ਼ਕਲ ਜੀ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਡ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਨਤ ਸਾਹਿਬ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸਫੀਕ ਮੱਦੀ ਲੜਾਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੀ ਸੀ ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMP ਦੇ ਜਿਹੜੇ ਨਾਪਾਕ ਇਰਾਦੇ ਐ ਉਹਨਾਂ ਨੂੰ ناکਾਮਯਾਬ ਕੀਤਾ ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਆ ਪੰਜਾਬ ਦੀ ਧਰਤੀ ਪੰਜਾਬ ਦੀ ਖੇਤੀ ਦੇ ਮੇਰੇ ਅਸਲ ਪ੍ਰੇਮੀ ਨੇ ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠੇ ਰਹੇ ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵੌਲੰਟੀਅਰ ਆਸ-ਪਾਸ ਪਿੰਡਾਂ ਦੇ ਲੋਕ ਉਹ ਵੀ ਇੱਥੇ ਦਿਨ ਰਾਤ ਸੇਵਾ ਕੀਤੀ ਹੈ ਜਦੋਂ ਬਲੈਕਆਊਟ ਸੀਗਾ ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ ਉਦੋਂ ਵੀ ਉਹ ਇੱਥੇ ਬੈਠੇ ਰਹੇ ਅਸੀਂ ਆਪਣੀ ਭੂਮਿਕਾ ਨਿਭਾਈ ਹੈ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਇਹ ਸਾਡੇ ਪਿੰਡਾਂ ਦੀ ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਮਹਾਮਾਹੀ ਦੀ ਬਖਸ਼ਿਸ਼ ਹੋਈ ਹੈ ਕਿ ਅੱਜ ਵੀ ਮਈ ਹੋ ਗਈ ਹੈ ਤੇ ਹੁਣ ਸਿਰਫ ਚੰਡ ਘੰਟੇ ਰਹਿ ਗਏ ਹਨ ਕੱਲ 21 ਤਰੀਕ ਹੈ ਅਸੀਂ ਇਹ ਜਿਹੜਾ ਮੋਰਚਾ ਹੈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਪੰਜਾਬ ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵਿੱਚ ਆ ਰਹੇ ਹਨ ਆ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਤੇ ਬਾਕੀ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਜੋ ਪੰਜਾਬ ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ ਜੋ ਪੰਜਾਬ ਦੇ ਵਿੱਚ ਮਹਿਰੀ ਪਾਣੀ ਜਿਦਾਂ ਖੇਤਾਂ ਨੂੰ ਮਿਲ ਰਿਹਾ ਜਿਨ੍ਹਾਂ ਨੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ ਤੇ ਨਾਲ ਹੀ ਪੰਜਾਬ ਨੂੰ ਪੰਜਾਬੀਏਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ ਜ਼ਰੂਰ ਆਓ ਇਹ ਬੜੀ ਵੱਡੀ ਜਿੱਤ ਹੈ ਆਪਾਂ ਬੀਬੀਐਨਬੀ ਹਰਿਆਣਾ ਕੇਂਦਰ بڑے ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ ਬੜੇ ਤਾਕਤਵਰ ਸੀ ਨਹੀਂ ਹਰ ਹਰ ਪੈਂਤਰਾ ਬਣਾਇਆ ਕਦੀ ਰਾਤੀ 3 ਵਜੇ ਕਦੀ 2 ਵਜੇ ਕਦੀ ਢੜਕੇ 4 ਵਜੇ ਕਦੀ ਖੁਦ ਚੇਅਰਮੈਨ ਆ ਗਿਆ ਕਦੀ ਕੋਈ ਆ ਗਿਆ ਪਰ ਸਾਡੇ ਸਾਥੀ ਐ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ ਕੱਲ ਆਪਾਂ ਇਸ ਛਿੱਤ ਦਾ ਜਿਹੜਾ ਹੈ ਜਸ਼ਨ ਮਨਾਣਾ ਗੁਰੂ ਸਾਹਿਬ ਦਾ ਸ਼ਕਾਡਾ ਕਰਨਾ ਮੁੱਖ ਮੰਤਰੀ ਸਾਹਿਬ ਵੀ ਆ ਰਹੇ ਆਪ ਤਾਂ ਨੂੰ ਪੀਣਾ ਕੱਲ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ ਹਾਜ਼ਰ